Punjab ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜਸਵੰਤ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਜਸਵੰਤ ਦੀ ਪਰਿਵਾਰਿਕ ਹਾਲਤ ਜਿਹੜੀ ਸੀ ਨਾ, ਉਹ ਕੋਈ ਚੰਗੀ ਨਹੀਂ ਸੀ, ਪਰ ਉਹਦੇ ਸੁਪਨੇ ਬੜੇ ਵੱਡੇ ਸਨ। ਘਰ ਵਿੱਚ ਗਰੀਬੀ ਸੀ। ਉਹਦੇ ਮਾਪਿਆਂ ਨੇ ਸਦਾ ਹੀ ਉਹਨੂੰ ਸੱਚਾਈ ਤੇ ਮਿਹਨਤ ਦੇ ਰਸਤੇ ਤੇ ਚੱਲਣਾ ਸਿਖਾਇਆ, ਪਰ ਉਸ ਨੂੰ ਕਦੇ ਵੀ ਆਪਣੀ ਮਿਹਨਤ ਦਾ ਉਹ ਸਿੱਟਾ ਨਹੀਂ ਸੀ ਮਿਲਦਾ ਜਿੰਨੀ ਉਹ ਮਿਹਨਤ ਕਰਦਾ ਸੀ। ਉਹ ਬੜਾ ਹੀ ਇਮਾਨਦਾਰ ਤੇ ਸ਼ਾਂਤ ਸੁਭਾਅ ਦਾ ਸੀ, ਪਰ ਲੋਕ ਉਸ ਦਾ ਮਜ਼ਾਕ ਉਡਾਉਂਦੇ, ਉਸ ਨੂੰ ਕਮਜ਼ੋਰ ਸਮਝਦੇ। ਜਸਵੰਤ ਨੇ ਕਈ ਵਾਰ ਆਪਣੀ ਗਰੀਬੀ ਤੋਂ ਤੰਗ ਆ ਕੇ ਆਪਣੀ ਕਿਸਮਤ ਨੂੰ ਦੋਸ਼ ਦਿੱਤਾ। ਉਹਦਾ ਮੰਨਣਾ ਸੀ ਕਿ ਰੱਬ ਨੇ ਉਹਨੂੰ ਕਿਸੇ ਵਿਸ਼ੇਸ਼ ਮਕਸਦ ਲਈ ਚੁਣਿਆ ਹੀ ਨਹੀਂ ਆ। ਉਹਦੀ ਮਾਂ ਹਮੇਸ਼ਾ ਉਹਨੂੰ ਤਸੱਲੀ ਦਿੰਦੀ ਤੇ ਕਹਿੰਦੀ, ਪੁੱਤ, ਰੱਬ ਜੋ ਕਰਦਾ ਚੰਗੇ ਲਈ ਕਰਦਾ। ਜਸਵੰਤ ਇਹ ਗੱਲ ਸਿਰਫ ਸੁਣਦਾ ਪਰ ਸਮਝਦਾ ਨਹੀਂ। ਉਹ ਤੇ ਵੱਡੇ ਸੁਪਨੇ ਦੇਖਦਾ ਸੀ ਤੇ ਜੀਵਨ ਦੀਆਂ ਹਕੀਕਤਾਂ ਨੇ ਉਹਦੇ ਦਿਲ 'ਚੋਂ ਨਿਰਾਸ਼ਾ ਪੈਦਾ ਕਰ ਦਿੱਤੀ ਸੀ। ਜਸਵੰਤ ਨੇ ਕਈ ਛੋਟੇ-ਮੋਟੇ ਕੰਮ ਕੀਤੇ, ਪਰ ਸਫਲਤਾ ਤੋਂ ਹਮੇਸ਼ਾ ਹੀ ਦੂਰ ਰਿਹਾ। ਦੁਨੀਆ ਨੇ ਉਸ ਨੂੰ ਹਮੇਸ਼ਾ ਹਾਰਿਆ ਹੋਇਆ ਮਨੁੱਖ ਮੰਨਿਆ। ਇੱਕ ਗੱਲ ਜੋ ਉਸ ਨੂੰ ਹੋਰ ਵੀ ਨਿਰਾਸ਼ ਕਰਦੀ ਸੀ, ਉਹ ਸੀ ਪਿੰਡ ਦੇ ਨੌਜਵਾਨਾਂ ਦੀ ਤਰੱਕੀ। ਉਹ ਪਿੰਡ ਦੇ ਕਈ ਨੌਜਵਾਨਾਂ ਨੂੰ ਸ਼ਹਿਰ ਵਿੱਚ ਵੱਡੀਆਂ ਗੱਡੀਆਂ ਚਲਾਉਂਦੇ ਦੇਖਦਾ, ਜਦ ਉਹ ਖੇਤਾਂ ਵਿੱਚ ਹਲ ਚਲਾਉਂਦਾ ਹੁੰਦਾ। ਉਹਦੇ ਦਿਲ ਵਿੱਚ ਹਮੇਸ਼ਾ ਸਵਾਲ ਉੱਠਦਾ ਵੀ ਰੱਬ ਮੇਰੇ ਨਾਲ ਇੰਨਾ ਬੁਰਾ ਕਿਉਂ ਕਰਦਾ? ਇਹੀ ਸਵਾਲ ਉਹਨੂੰ ਪਰੇਸ਼ਾਨ ਕਰੀ ਰੱਖਦੇ। ਜਸਵੰਤ ਦੇ ਪਿੰਡ 'ਚ ਰਹਿਣ ਵਾਲੇ ਲੋਕ ਬੜੇ ਸਧਾਰਨ ਜਿਹੇ ਜੀਵਨ ਜੀਣ ਵਾਲੇ ਸਨ, ਪਰ ਇੱਥੇ ਵਿਖਾਵੇ ਤੇ ਮਾਣ ਮਰਿਆਦਾ ਦਾ ਰੋਜ਼ ਹੀ ਜ਼ਿਕਰ ਹੁੰਦਾ। ਜਸਵੰਤ ਆਪਣੀ ਸੱਚਾਈ ਤੇ ਸਧਾਰਨ ਜਿਹੇ ਜੀਵਨ ਸ਼ੈਲੀ ਕਾਰਨ ਹਮੇਸ਼ਾ ਹੀ ਪਿੱਛੇ ਰਹਿੰਦਾ। ਪਿੰਡ ਦੇ ਹੋਰ ਨੌਜਵਾਨ ਮਹਿੰਗੀਆਂ ਗੱਡੀਆਂ ਤੇ ਸੋਹਣੇ ਸੋਹਣੇ ਪਹਿਰਾਵੇ ਪਾ ਕੇ ਸ਼ਹਿਰਾਂ ਦੀਆਂ ਚਮਕਦਾਰ ਕਹਾਣੀਆਂ ਨਾਲ ਆਪਣੀ ਸ਼ਾਨ ਸ਼ੌਕਤ ਵਿਖਾਉਂਦੇ। ਉਹਦੇ ਪਿੰਡ ਦੇ ਲੋਕ ਕਹਿੰਦੇ ਵੀ ਇਹ ਤਾਂ ਸਦਾ ਹੀ ਗਰੀਬ ਹੀ ਰਹੂਗਾ, ਮਿਹਨਤ ਤਾਂ ਕਰਦਾ ਪਰ ਕਿਸਮਤ ਕਈ ਵਾਰ ਸਾਥ ਨਹੀਂ ਨਾ ਦਿੰਦੀ। ਜਸਵੰਤ ਇਹ ਸੁਣਦਾ ਪਰ ਕਦੇ ਵੀ ਉਹਨਾਂ ਦਾ ਜਵਾਬ ਨਹੀਂ ਦਿੰਦਾ। ਉਹ ਆਪਣੇ ਦਿਲ ਵਿੱਚ ਸਿਰਫ ਇਹ ਸੋਚਦਾ ਕਿ ਮੇਰੀ ਮਿਹਨਤ ਕਦੀ ਰੰਗ ਲਿਆਵੇਗੀ। ਇੱਕ ਵਾਰ ਪਿੰਡ ਦੇ ਕਿਸੇ ਵੱਡੇ ਮੇਲੇ ਦੌਰਾਨ ਜਦ ਸਾਰੇ ਨੌਜਵਾਨ ਆਪਣੇ ਵਧੀਆ ਵਧੀਆ ਪਹਿਰਾਵਿਆਂ ਵਿੱਚ ਸੋਹਣੇ ਸੋਹਣੀਆਂ ਸੂਟ ਪਾ ਕੇ ਗਏ, ਜਸਵੰਤ ਆਪਣੇ ਪੁਰਾਣੇ ਕੱਪੜੇ ਪਹਿਨ ਕੇ ਗਿਆ। ਉਸ ਨੂੰ ਦੇਖ ਕੇ ਕਈ ਨੌਜਵਾਨ ਹੱਸ ਪਏ ਤੇ ਇੱਕ ਬੱਚੇ ਨੇ ਤਾਂ ਇੱਥੋਂ ਤੱਕ ਮਜ਼ਾਕ ਵਿੱਚ ਕਹਿ ਦਿੱਤਾ ਵੀ ਲੱਗਦਾ ਵਾ ਜਸਵੰਤ ਚਾਚਾ ਨੇ ਨਾ ਆਪਣਾ ਸਾਰਾ ਖਰਚਾ ਆਪਣੀ ਮਾਂ ਦੇ ਇਲਾਜ ਤੇ ਹੀ ਲਾ ਦਿੱਤਾ, ਗੱਡੀ ਤੇ ਰਿਸ਼ਤੇਦਾਰਾਂ ਦਾ ਵੀ ਪੈਸਾ ਬਚਾ ਲਿਆ। ਜਸਵੰਤ ਇਹ ਸੁਣ ਕੇ ਬਹੁਤ ਦੁਖੀ ਹੋਇਆ। ਉਹਦੇ ਦਿਲ ਵਿੱਚ ਹਮੇਸ਼ਾ ਇਹ ਦਰਦ ਹੁੰਦਾ ਕਿ ਉਹ ਹੋਰ ਨੌਜਵਾਨਾਂ ਦੀ ਤਰ੍ਹਾਂ ਸ਼ਾਨਦਾਰ ਜਿਹਾ ਜੀਵਨ ਕਿਉਂ ਨਹੀਂ ਬਿਤਾ ਸਕਦਾ। ਕਈ ਵਾਰ ਉਸ ਨੂੰ ਇਹ ਦਿਖਾਵੇ ਦੇ ਲੋਕਾਂ ਦੀਆਂ ਗੱਲਾਂ ਆਪਣੇ ਰਾਹ ਤੋਂ ਭਟਕਾਉਣ ਦੀ ਕੋਸ਼ਿਸ਼ ਕਰਦੀਆਂ ਲੱਗਦੀਆਂ, ਪਰ ਉਸਨੇ ਇਹ ਮੰਨ ਲਿਆ ਸੀ ਕਿ ਉਹਦੇ ਲਈ ਮਿਹਨਤ ਹੀ ਇੱਕੋ ਇੱਕ ਰਾਹ ਵਾ। ਇੱਕ ਦਿਨ ਪਿੰਡ ਦੇ ਇੱਕ ਮੁਖੀ ਨੇ ਮਜ਼ਾਕ ਵਿੱਚ ਕਿਹਾ, ਜਸਵੰਤ, ਤੂੰ ਇਹਨਾਂ ਨੌਜਵਾਨਾਂ ਦੀ ਤਰ੍ਹਾਂ ਮੌਜ ਨਹੀਂ ਮਾਰ ਸਕਦਾ ਤੇ ਤੇਰਾ ਜੀਵਨ ਖੇਤਾਂ ਵਿੱਚ ਸ਼ੁਰੂ ਹੋ ਕੇ ਖੇਤਾਂ ਵਿੱਚ ਹੀ ਖਤਮ ਹੋਵੇਗਾ। ਜਸਵੰਤ ਨੇ ਚੁੱਪ ਰਹਿ ਕੇ ਸਿਰ ਝੁਕਾ ਲਿਆ, ਪਰ ਅੰਦਰੋਂ ਇਹ ਸੋਚ ਰਿਹਾ ਸੀ ਵੀ ਇੱਕ ਦਿਨ ਮੈਂ ਇਹ ਦਿਖਾਵੇ ਦੀ ਦੁਨੀਆ ਨੂੰ ਸਾਬਤ ਕਰਾਂਗਾ ਕਿ ਮਿਹਨਤ ਦੀ ਅਸਲੀ ਕਦਰ ਕੀ ਹੁੰਦੀ ਹੈ। ਉਹਦੀ ਮਾਂ ਨੇ ਉਹਨੂੰ ਹੌਸਲਾ ਦਿੱਤਾ, ਲੋਕਾਂ ਦੇ ਦਿਖਾਵਿਆਂ ਨੂੰ ਤੇ ਤਾਨਿਆਂ ਨੂੰ ਆਪਣੇ ਦਿਲ ਤੇ ਨਾ ਲਾ। ਤੇਰਾ ਰੱਬ ਹੈਗਾ, ਉਹ ਉੱਪਰ ਵਾਲਾ ਵਾਹਿਗੁਰੂ ਹੈਗਾ ਨਾ, ਉਹ ਸਾਡੇ ਨਾਲ ਕਦੀ ਵੀ ਬੇਇਨਸਾਫੀ ਨਹੀਂ ਕਰੂਗਾ। ਹਮੇਸ਼ਾ ਉਹੀ ਜਿੱਤਦਾ ਵਾ ਜੋ ਮਿਹਨਤ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ। ਜਸਵੰਤ ਨੇ ਇਹ ਗੱਲ ਮਨ ਵਿੱਚ ਰੱਖ ਲਈ ਸੀ। ਜਦ ਲੋਕ ਉਸ ਦੀ ਬੇਇੱਜ਼ਤੀ ਕਰਦੇ ਸਨ, ਉਸ ਦੇ ਦਿਲ ਵਿੱਚ ਹੋਰ ਮਜ਼ਬੂਤੀ ਆਉਂਦੀ। ਉਹ ਸਾਰੇ ਤਾਨਿਆਂ ਮਜ਼ਾਕਾਂ ਨੂੰ ਦਬਾ ਕੇ ਆਪਣੇ ਮਨ ਦੀ ਤਾਕਤ ਵਧਾਉਣ ਲੱਗ ਪਿਆ। ਉਸ ਨੂੰ ਹੁਣ ਇਹ ਸਮਝ ਆ ਗਿਆ ਸੀ ਕਿ ਸੱਚੇ ਤੇ ਮਿਹਨਤੀ ਨੂੰ ਕਿਸੇ ਦੀ ਲੋੜ ਨਹੀਂ ਆ। ਪਰ ਉਸ ਦੇ ਮਨ ਵਿੱਚ ਹਮੇਸ਼ਾ ਇਹ ਸਵਾਲ ਰਿਹਾ ਵੀ ਕੀ ਮੇਰੀ ਮਿਹਨਤ ਕਦੇ ਫਲ ਦੇਵੇਗੀ? ਜਸਵੰਤ ਦੀ ਮਾਂ ਉਸ ਦੀ ਸਭ ਤੋਂ ਵੱਡੀ ਮੋਟੀਵੇਸ਼ਨ ਸੀ। ਜਦ ਲੋਕ ਉਸ ਦਾ ਮਜ਼ਾਕ ਬਣਾਉਂਦੇ, ਉਸ ਦੀ ਮਾਂ ਨੇ ਹਮੇਸ਼ਾ ਉਹਨੂੰ ਇਹੀਓ ਹੀ ਕਹਿਣਾ ਕਿ ਦੁਨੀਆ ਦੀ ਪਰਵਾਹ ਨਾ ਕਰੀਂ ਪੁੱਤਰ। ਉਹ ਕਹਿੰਦੀ, ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਜੋ ਹੋ ਰਿਹਾ ਨਾ, ਉਹ ਰੱਬ ਦੇ ਕਿਸੇ ਵੱਡੇ ਮਕਸਦ ਲਈ ਹੋ ਰਿਹਾ ਵਾ, ਪਰ ਕਿਸਮਤ ਦੀ ਖੇਡ ਅਜੀਬ ਹੁੰਦੀ ਹੈ। ਇੱਕ ਦਿਨ ਉਸ ਦੀ ਮਾਂ ਬਹੁਤ ਹੀ ਗੰਭੀਰ ਬਿਮਾਰ ਹੋ ਗਈ। ਉਸ ਦੀ ਮਾਂ ਨੂੰ ਦਿਲ ਦਾ ਦੌਰਾ ਪਿਆ, ਪਰ ਪਿੰਡ ਦੇ ਹਸਪਤਾਲ ਵਿੱਚ ਇੰਨੀਆਂ ਸਹੂਲਤਾਂ ਨਹੀਂ ਸੀ ਕਿ ਦਿਲ ਦੇ ਦੌਰੇ ਦਾ ਇਲਾਜ ਹੋ ਸਕੇ। ਜਸਵੰਤ ਦੇ ਕੋਲ ਪੈਸਾ ਵੀ ਨਹੀਂ ਸੀ ਇੰਨਾ ਜ਼ਿਆਦਾ, ਪਰ ਉਹ ਆਪਣੀ ਮਾਂ ਨੂੰ ਸ਼ਹਿਰ ਦੇ ਹਸਪਤਾਲ ਲਿਜਾਣ ਦੇ ਫੈਸਲੇ ਤੇ ਡਟਿਆ ਰਿਹਾ। ਉਹਨੇ ਆਪਣੇ ਇਕੱਠੇ ਕੀਤੇ ਸਾਰੇ ਪੈਸੇ ਜੋੜੇ, ਪਰ ਉਹ ਵੀ ਕਾਫੀ ਨਹੀਂ ਸਨ। ਜਦ ਉਹ ਪਿੰਡ ਦੇ ਲੋਕਾਂ ਦੇ ਕੋਲ ਸਹਾਇਤਾ ਲਈ ਗਿਆ ਤਾਂ ਲੋਕਾਂ ਨੇ ਮਦਦ ਕਰਨ ਤੋਂ ਮਨਾ ਕਰ ਦਿੱਤਾ। ਕੁਝ ਲੋਕਾਂ ਨੇ ਇਹ ਵੀ ਕਿਹਾ, ਜਸਵੰਤ, ਤੇਰੇ ਵਰਗੇ ਗਰੀਬਾਂ ਦੀ ਮਦਦ ਕਰਨਾ ਬੇਫਾਇਦਾ, ਕਿਉਂਕਿ ਤੂੰ ਪੈਸੇ ਤੇ ਵਾਪਸ ਕਰ ਨਹੀਂ ਸਕਦਾ। ਤੈਨੂੰ ਸਾਡੀਆਂ ਗੱਡੀਆਂ ਤੇ ਦਿਖਾਵੇ ਤੇ ਕਮੈਂਟ ਕਰਨ ਦੇ ਸਿਵਾਏ ਹੋਰ ਕੋਈ ਕੰਮ ਹੀ ਨਹੀਂ। ਇਹ ਗੱਲ ਸੁਣ ਕੇ ਜਸਵੰਤ ਦਾ ਦਿਲ ਟੁੱਟ ਗਿਆ, ਪਰ ਉਹਨੇ ਹਾਰ ਨਹੀਂ ਮੰਨੀ। ਉਹਨੇ ਰਾਤਾਂ ਜਾਗ ਜਾਗ ਕੇ ਕਮਾਇਆ ਹੋਇਆ ਪੈਸਾ ਇਕੱਠਾ ਕੀਤਾ ਤੇ ਕਿਸੇ ਤਰ੍ਹਾਂ ਆਪਣੀ ਮਾਂ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਪਹੁੰਚਾਇਆ, ਪਰ ਇਲਾਜ ਕਾਫੀ ਮਹਿੰਗਾ ਸੀ। ਇੱਕ ਵੱਡੀ ਮੁਸੀਬਤ ਤਾਂ ਤਦ ਆਈ ਜਦ ਡਾਕਟਰਾਂ ਨੇ ਕਿਹਾ ਕਿ ਇਸ ਦੇ ਇਲਾਜ ਲਈ ਤੁਰੰਤ ਹਜ਼ਾਰਾਂ ਰੁਪਏ ਚਾਹੀਦੇ ਆ, ਦੇਰ ਹੋਈ ਤਾਂ ਮਰੀਜ਼ ਬਚ ਨਹੀਂ ਸਕਦਾ। ਜਸਵੰਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਪੈਸਾ ਕਿੱਥੋਂ ਲਿਆਵੇ। ਉਹ ਬੇਵਸ ਹੋ ਕੇ ਹਸਪਤਾਲ ਦੇ ਬਾਹਰ ਬੈਠਾ ਰੋਣ ਲੱਗ ਪਿਆ। ਉਹਦੇ ਦਿਲ ਵਿੱਚ ਸਿਰਫ ਇੱਕੋ ਅਰਦਾਸ ਸੀ ਕਿ ਹੇ ਮੇਰੇ ਮਾਲਕਾ, ਮੈਨੂੰ ਮਦਦ ਦੇ, ਮੈਂ ਆਪਣੀ ਮਾਂ ਨੂੰ ਬਚਾਉਣਾ ਚਾਹੁੰਦਾ। ਇਹੀ ਉਹ ਬਾਰ-ਬਾਰ ਰੱਬ ਅੱਗੇ ਅਰਦਾਸ ਕਰ ਰਿਹਾ ਸੀ। ਰੱਬ ਨੇ ਉਸ ਦੀ ਅਰਦਾਸ ਸੁਣੀ, ਪਰ ਉਹਦੀਆਂ ਮੁਸੀਬਤਾਂ ਨੇ ਉਹਨੂੰ ਤੋੜਨ ਦੀ ਹੋਰ ਕੋਸ਼ਿਸ਼ ਕੀਤੀ, ਪਰ ਉਹਦਾ ਰੱਬ ਤੇ ਹੌਸਲਾ ਬਰਕਰਾਰ ਰਿਹਾ। ਜਸਵੰਤ ਬੈਠਾ ਰੋ ਰਿਹਾ ਸੀ ਜਦ ਇੱਕ ਅਜਨਬੀ ਨੇ ਉਹਨੂੰ ਦੇਖਿਆ। ਉਹ ਇੱਕ ਸਧਾਰਨ ਜਿਹਾ ਮਨੁੱਖ ਸੀ, ਪਰ ਉਹਦੇ ਚਿਹਰੇ ਤੇ ਕਮਾਲ ਦਾ ਸੰਤੋਖ ਤੇ ਸ਼ਾਂਤੀ ਸੀ। ਉਹ ਜਸਵੰਤ ਕੋਲ ਆਇਆ ਤੇ ਉਹਨੇ ਪੁੱਛਿਆ, ਪੁੱਤ, ਤੂੰ ਰੋ ਕਿਉਂ ਰਿਹਾ ਵਾ?
ਕੀ ਮੁਸੀਬਤ ਆ?" ਜਸਵੰਤ ਨੇ ਆਪਣੇ ਹਾਲਾਤ ਉਹਨੂੰ ਦੱਸੇ। ਉਹਦੇ ਦਿਲ ਦੀ ਪੀੜ ਸੁਣ ਕੇ ਉਸ ਅਜਨਬੀ ਨੇ ਕਿਹਾ, "ਮੁਸੀਬਤਾਂ ਸਿਰਫ ਤੈਨੂੰ ਮਜ਼ਬੂਤ ਬਣਾਉਣ ਲਈ ਆਉਂਦੀਆਂ ਹਨ, ਰੱਬ ਤੇ ਭਰੋਸਾ ਰੱਖ।" ਇਹ ਕਹਿੰਦੇ ਹੋਏ ਨੇ ਆਪਣੀ ਜੇਬ ਵਿੱਚੋਂ ਪੈਸਿਆਂ ਦੀ ਦੱਥੀ ਕੱਢੀ ਤੇ ਜਸਵੰਤ ਨੂੰ ਦੇ ਦਿੱਤੀ। ਉਸਨੇ ਕਿਹਾ, "ਤੂੰ ਆਪਣੀ ਮਾਂ ਦਾ ਇਲਾਜ ਕਰਵਾ।" ਜਸਵੰਤ ਹੈਰਾਨ ਰਹਿ ਗਿਆ। ਉਹ ਪੁੱਛਣ ਲੱਗਾ, "ਤੁਸੀਂ ਇਹ ਸਭ ਕਿਉਂ ਕਰ ਰਹੇ ਹੋ? ਤੁਹਾਨੂੰ ਤਾਂ ਮੇਰੇ ਬਾਰੇ ਕੁਝ ਵੀ ਪਤਾ ਨਹੀਂ।" ਉਸ ਅਜਨਬੀ ਨੇ ਹੱਸ ਕੇ ਕਿਹਾ, "ਰੱਬ ਨੇ ਮੈਨੂੰ ਤੈਨੂੰ ਮਦਦ ਕਰਨ ਲਈ ਭੇਜਿਆ ਵਾ। ਮੇਰਾ ਨਾਂ ਨਾ ਪੁੱਛ, ਸਿਰਫ ਰੱਬ ਦਾ ਸ਼ੁਕਰ ਮਨਾ।" ਜਸਵੰਤ ਨੇ ਉਹ ਪੈਸੇ ਲਏ ਤੇ ਤੁਰੰਤ ਆਪਣੀ ਮਾਂ ਦਾ ਇਲਾਜ ਸ਼ੁਰੂ ਕਰਵਾਇਆ। ਉਸ ਦੀ ਮਾਂ ਦੀ ਸਿਹਤ ਦਿਨਾਂ ਵਿੱਚ ਹੀ ਸੁਧਰ ਗਈ। ਉਹਨੂੰ ਹਸਪਤਾਲ ਤੋਂ ਛੁੱਟੀ ਹੋ ਗਈ ਤੇ ਉਹ ਘਰ ਪਰਤ ਆਏ। ਪਿੰਡ ਦੇ ਲੋਕ ਇਹ ਦੇਖ ਕੇ ਹੈਰਾਨ ਰਹਿ ਗਏ। ਜਸਵੰਤ ਦੀ ਮਾਂ ਹੁਣ ਪੂਰੀ ਤਰ੍ਹਾਂ ਠੀਕ ਸੀ। ਜਸਵੰਤ ਦੇ ਮਨ ਵਿੱਚ ਹੁਣ ਭਰੋਸਾ ਹੋ ਗਿਆ ਸੀ ਕਿ ਰੱਬ ਸੱਚਮੁੱਚ ਸਭ ਕੁਝ ਚੰਗੇ ਲਈ ਕਰਦਾ। ਉਹ ਪਿੰਡ ਵਿੱਚ ਦੱਸਦਾ ਫਿਰਦਾ ਕਿ ਉਸ ਅਜਨਬੀ ਦੀ ਮਦਦ ਕਿਸ ਤਰ੍ਹਾਂ ਰੱਬ ਦੀ ਕਿਰਪਾ ਦਾ ਪ੍ਰਤੱਖ ਸਬੂਤ ਆ। ਇਹ ਚਮਤਕਾਰ ਉਸ ਦੇ ਜੀਵਨ ਦਾ ਮੋੜ ਬਣਿਆ। ਉਸਨੇ ਆਪਣੀ ਮਿਹਨਤ ਜਾਰੀ ਰੱਖੀ ਤੇ ਰੱਬ ਤੇ ਆਪਣਾ ਭਰੋਸਾ ਤੇ ਵਿਸ਼ਵਾਸ ਪੱਕਾ ਰੱਖਿਆ। ਰੱਬ ਦੀ ਕਿਰਪਾ ਨਾਲ ਜਸਵੰਤ ਨੇ ਸਿਰਫ ਆਪਣੀ ਮਾਂ ਨੂੰ ਬਚਾਇਆ ਨਹੀਂ, ਸਗੋਂ ਆਪਣੇ ਹੌਸਲੇ ਨਾਲ ਪਿੰਡ ਦੇ ਲੋਕਾਂ ਨੂੰ ਇਹ ਸਬਕ ਵੀ ਸਿਖਾਇਆ ਕਿ ਮਿਹਨਤ ਤੇ ਭਰੋਸੇ ਨਾਲ ਕੁਝ ਵੀ ਹਾਸਲ ਕੀਤਾ ਜਾ ਸਕਦਾ। ਜਸਵੰਤ ਦੀ ਮਾਂ ਦੇ ਇਲਾਜ ਤੋਂ ਬਾਅਦ ਉਹ ਸਵੇਰੇ ਤੜਕੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ, ਦੇਰ ਤੱਕ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ, ਰਾਤ ਨੂੰ ਹੋਰ ਜਰੀਏ ਨਾਲ ਕਮਾਈ ਦੀ ਕੋਸ਼ਿਸ਼ ਕਰਦਾ। ਉਸ ਦਾ ਵਿਸ਼ਵਾਸ ਹੁਣ ਹੋਰ ਮਜ਼ਬੂਤ ਹੋ ਗਿਆ ਸੀ ਕਿ ਰੱਬ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਿਹਨਤ ਤੇ ਸੱਚਾਈ ਨਾਲ ਜੀਵਨ ਜਿਉਂਦੇ ਹਨ। ਇੱਕ ਦਿਨ ਪਿੰਡ ਵਿੱਚ ਨਵੀਂ ਖੇਤੀ ਦੇ ਢੰਗਾਂ ਬਾਰੇ ਇੱਕ ਕੈਂਪ ਲਗਾਇਆ ਗਿਆ। ਜਸਵੰਤ ਨੇ ਉਸ ਵਿੱਚ ਸ਼ਿਰਕਤ ਕੀਤੀ ਤੇ ਨਵੀਆਂ ਤਕਨੀਕਾਂ ਸਿੱਖਣ ਲਈ ਰੁਚੀ ਦਿਖਾਈ। ਉਹ ਬਾਅਦ ਵਿੱਚ ਨਵੇਂ ਢੰਗਾਂ ਨਾਲ ਖੇਤੀ ਕਰਨ ਲੱਗਾ। ਸਾਰਾ ਪਿੰਡ ਹੈਰਾਨ ਹੋ ਗਿਆ ਜਦ ਉਸ ਦੇ ਖੇਤਾਂ ਵਿੱਚ ਹੋਰ ਕਿਸਾਨਾਂ ਦੇ ਮੁਕਾਬਲੇ ਵਧੀਆ ਪੈਦਾਵਾਰ ਹੋਈ। ਸਿਰਫ ਖੇਤੀ ਨਹੀਂ, ਜਸਵੰਤ ਨੇ ਸ਼ਹਿਰ ਦੀ ਮੰਡੀ ਵਿੱਚ ਆਪਣੀ ਫਸਲ ਵੇਚਣ ਦੀ ਸੋਚੀ। ਸਿੱਧੇ ਵੇਚਾਂਗੇ ਤੇ ਪੈਸੇ ਜ਼ਿਆਦਾ ਮਿਲਣਗੇ, ਆਮਦਨ ਦੁੱਗਣੀ ਹੋ ਗਈ। ਜਸਵੰਤ ਨੇ ਉਹ ਪੈਸਾ ਸਿਰਫ ਖੇਤਾਂ ਵਿੱਚ ਨਹੀਂ ਲਗਾਇਆ, ਸਗੋਂ ਆਪਣੇ ਪਿੰਡ ਦੇ ਹੋਰ ਲੋਕਾਂ ਨੂੰ ਵੀ ਸਿਖਾਇਆ ਕਿ ਕਿਵੇਂ ਨਵੀਆਂ ਤਕਨੀਕਾਂ ਨਾਲ ਖੇਤੀ ਵਿੱਚ ਵਧੀਆ ਨਤੀਜੇ ਪ੍ਰਾਪਤ ਕੀਤੇ ਜਾ ਸਕਦੇ ਹਨ। ਇੱਕ ਸਾਲ ਦੇ ਅੰਦਰ ਜਸਵੰਤ ਸਿਰਫ ਪਿੰਡ ਦਾ ਨਹੀਂ ਬਲਕਿ ਉਸ ਖੇਤਰ ਦਾ ਮਿਸਾਲ ਕਿਸਾਨ ਬਣ ਗਿਆ। ਲੋਕ ਉਸ ਦੇ ਤਰੀਕਿਆਂ ਨੂੰ ਅਪਣਾਉਣ ਲੱਗ ਪਏ। ਉਹ ਲੋਕ ਜੋ ਕਦੇ ਉਸ ਦੀ ਮਿਹਨਤ ਦਾ ਮਜ਼ਾਕ ਉਡਾਉਂਦੇ ਸਨ ਤੇ ਹੁਣ ਉਸ ਨੂੰ ਮਿਸਾਲ ਦੇ ਰੂਪ ਵਿੱਚ ਵੇਖਦੇ ਸਨ। ਜਸਵੰਤ ਨੇ ਆਪਣੀ ਕਮਾਈ ਨਾਲ ਇੱਕ ਛੋਟਾ ਜਿਹਾ ਘਰ ਬਣਾਇਆ, ਆਪਣੀ ਮਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਤੇ ਆਪਣਾ ਜੀਵਨ ਸ਼ਾਂਤੀ ਤੇ ਸੰਤੋਖ ਨਾਲ ਜੀਣਾ ਸ਼ੁਰੂ ਕੀਤਾ। ਉਸ ਨੂੰ ਹੁਣ ਪਤਾ ਲੱਗ ਗਿਆ ਕਿ ਮਿਹਨਤ ਦਾ ਫਲ ਕਿਸ ਤਰ੍ਹਾਂ ਇੱਕ ਮਿਹਨਤੀ ਨੂੰ ਸਨਮਾਨ ਤੇ ਖੁਸ਼ਹਾਲੀ ਦਿਵਾਉਂਦਾ। ਜਦ ਜਸਵੰਤ ਸ਼ਹਿਰ ਤੋਂ ਵਾਪਸ ਪਿੰਡ ਆਇਆ ਤਾਂ ਪੂਰਾ ਪਿੰਡ ਉਸ ਦੇ ਇੰਤਜ਼ਾਰ ਵਿੱਚ ਸੀ। ਜਿਹੜੇ ਲੋਕ ਪਹਿਲਾਂ ਉਸ ਤੇ ਤਾਅਨੇ ਮਾਰਦੇ ਸਨ, ਹੁਣ ਉਸ ਦੇ ਗੁਣ ਗਾਉਂਦੇ ਸਨ। ਪਿੰਡ ਦੇ ਮੁਖੀ ਨੇ ਉਸ ਦੇ ਸਵਾਗਤ ਵਿੱਚ ਇੱਕ ਛੋਟਾ ਜਿਹਾ ਸਮਾਰੋਹ ਰੱਖਿਆ।
ਉਸ ਦੇ ਲਈ ਇਹ ਮੌਕਾ ਉਸ ਦੇ ਸਾਰੇ ਦੁੱਖਾਂ ਨੂੰ ਭੁਲਾਉਣ ਵਾਲਾ ਸੀ। ਸਮਾਰੋਹ ਦੇ ਦੌਰਾਨ ਮੁਖੀ ਨੇ ਕਿਹਾ ਕਿ ਅਸੀਂ ਸਭ ਨੇ ਜਸਵੰਤ ਦੀ ਹਮੇਸ਼ਾ ਤੋਹੀਨ ਕੀਤੀ ਆ, ਪਰ ਇਹ ਅੱਜ ਸਾਨੂੰ ਸਿਖਾਉਂਦਾ ਕਿ ਸੱਚਾਈ ਤੇ ਮਿਹਨਤ ਕਿਵੇਂ ਸਫਲਤਾ ਲਿਆਉਂਦੀ ਆ। ਇਹ ਸਾਡੇ ਪਿੰਡ ਦਾ ਗੌਰਵ ਹੈ। ਜਸਵੰਤ ਨੇ ਸਮਾਰੋਹ ਵਿੱਚ ਖੜ੍ਹ ਕੇ ਕਿਹਾ ਕਿ ਸਿਰਫ ਇੱਕ ਗੱਲ ਸਿੱਖੀ ਹੈ ਕਿ ਰੱਬ ਉਹਨਾਂ ਦੀ ਮਦਦ ਕਰਦਾ ਜੋ ਸੱਚੇ ਦਿਲ ਨਾਲ ਮਿਹਨਤ ਕਰਦੇ ਹਨ। ਮੈਨੂੰ ਲੋਕਾਂ ਦੇ ਤਾਨੇ ਬਦਲੇ ਮਿਹਨਤ ਦਾ ਰਾਹ ਚੁਣਨਾ ਸੀ। ਜਦ ਤੁਸੀਂ ਰੱਬ ਤੇ ਭਰੋਸਾ ਤੇ ਮਿਹਨਤ ਦੋਵੇਂ ਨਾਲ ਕੰਮ ਕਰਦੇ ਹੋ ਤਾਂ ਫਲ ਜ਼ਰੂਰ ਮਿਲਦਾ। ਉਸ ਦਾ ਬੋਲਣ ਦਾ ਅੰਦਾਜ਼ ਅਜਿਹਾ ਸੀ ਕਿ ਲੋਕਾਂ ਦੇ ਦਿਲ ਵਿੱਚ ਉਸ ਲਈ ਸਤਿਕਾਰ ਹੋਰ ਵੱਧ ਗਿਆ। ਉਹ ਸਿਰਫ ਆਪਣੇ ਲਈ ਨਹੀਂ, ਸਗੋਂ ਪੂਰੇ ਪਿੰਡ ਦੇ ਨੌਜਵਾਨਾਂ ਲਈ ਇੱਕ ਪ੍ਰੇਰਣਾ ਬਣ ਗਿਆ। ਹੁਣ ਪਿੰਡ ਵਿੱਚ ਜਸਵੰਤ ਦੀ ਗਿਣਤੀ ਸਿਰਫ ਇੱਕ ਮਿਹਨਤੀ ਕਿਸਾਨ ਵਜੋਂ ਨਹੀਂ, ਸਗੋਂ ਇੱਕ ਨੇਤਾ ਵਜੋਂ ਹੋਣ ਲੱਗੀ। ਉਸਨੇ ਸਿਖਾਇਆ ਕਿ ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਮਿਹਨਤ ਹੀ ਸਫਲਤਾ ਦੀ ਕੁੰਜੀ ਆ। ਜਸਵੰਤ ਦੀ ਕਹਾਣੀ ਸਾਨੂੰ ਇੱਕ ਸਿੱਖਿਆ ਦਿੰਦੀ ਕਿ ਮਿਹਨਤ, ਸੱਚਾਈ ਤੇ ਭਰੋਸਾ ਸਫਲਤਾ ਦੇ ਤਿੰਨ ਮੁੱਖ ਆਧਾਰ ਆ। ਰੱਬ ਉਹਨਾਂ ਦੀ ਮਦਦ ਕਰਦਾ ਜੋ ਹਾਰ ਨਹੀਂ ਮੰਨਦੇ। ਹਰ ਮੁਸੀਬਤ ਸਾਡੇ ਜੀਵਨ ਦੀ ਇੱਕ ਪਰਖ ਹੁੰਦੀ ਹੈ, ਪਰ ਹੌਸਲੇ ਨਾਲ ਸਫਲਤਾ ਹਾਸਲ ਕੀਤੀ ਜਾ ਸਕਦੀ। ਜਸਵੰਤ ਸਾਡੇ ਲਈ ਇਹ ਪ੍ਰਮਾਣ ਹੈ ਕਿ ਰੱਬ ਜੋ ਕਰਦਾ, ਚੰਗੇ ਲਈ ਕਰਦਾ। ਪਰ ਇਹ ਸਾਨੂੰ ਇੱਕ ਬਹੁਤ ਸੋਹਣੀ ਸਿੱਖਿਆ ਦਿੰਦੀ ਹੈ ਕਿ ਸਾਨੂੰ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ, ਰੱਬ ਤੇ ਭਰੋਸਾ ਕਰਨਾ ਚਾਹੀਦਾ ਤੇ ਸਾਨੂੰ ਫਲ ਜ਼ਰੂਰ ਮਿਲਦਾ।